ਸਵੇਰੇ ਉੱਠ ਕੇ ਇਹ ਦਸ ਗਲਤੀਆਂ ਕਦੇ ਵੀ ਨਹੀਂ ਕਰਨੀਆਂ ਚਾਹੀਦੀਆਂ, ਨਹੀਂ ਤਾਂ ਫਿਰ ਜ਼ਿੰਦਗੀ ਚੱਲਦੀ ਰਹੇਗੀ ਪਰ ਅੱਗੇ ਕਦੇ ਵੀ ਨਹੀਂ ਵਧੇਗੀ। ਇਹਨਾਂ ਗਲਤੀਆਂ ਵਿੱਚੋਂ ਪਹਿਲੀ ਗਲਤੀ ਹੈ ਸਵੇਰੇ ਉੱਠਣ ਸਾਰ ਹੀ ਫੋਨ ਨੂੰ ਚੁੱਕ ਲੈਣਾ ਤੇ ਦੇਖਣਾ। ਸਵੇਰੇ ਸਾਡਾ ਜਿਹੜਾ ਦਿਮਾਗ ਹੈ ਬਹੁਤ ਹੀ ਨਰਮ ਹਾਲਤ ਵਿੱਚ ਹੁੰਦਾ ਹੈ। ਸਵੇਰੇ ਜੋ ਵੀ ਇਸ ਦੇ ਅੰਦਰ ਜਾਂਦਾ ਹੈ, ਜੋ ਵੀ ਅਸੀਂ ਦੇਖਦੇ ਹਾਂ ਜਾਂ ਸੁਣਦੇ ਹਾਂ, ਉਹ ਸਾਰਾ ਦਿਨ ਉਸੇ ਤਰ੍ਹਾਂ ਦਿਮਾਗ ਦੇ ਵਿੱਚ ਚੱਲਦਾ ਰਹਿੰਦਾ ਹੈ। ਉਹੀ ਸੋਚ ਸਾਨੂੰ ਸਾਰਾ ਦਿਨ ਕੰਟਰੋਲ ਕਰਦੀ ਹੈ। ਪਰ ਅਸੀਂ ਕੀ ਕਰਦੇ ਹਾਂ? ਸਵੇਰੇ ਹੀ ਫੋਨ ਚੁੱਕ ਕੇ ਦੂਜਿਆਂ ਦੀ ਜ਼ਿੰਦਗੀ ਦੇ ਵਿੱਚ ਕੀ ਹੋ ਰਿਹਾ ਹੈ ਇਹ ਦੇਖਣ ਦੀ ਕੋਸ਼ਿਸ਼ ਕਰਦੇ ਹਾਂ ਕਿ ਕਿਹੜੇ ਬੰਦੇ ਨੇ ਕਿਹੜਾ ਸਟੇਟਸ ਪਾਇਆ, ਕਿਹੜੀ ਰੀਲ ਪਾਈ ਹੈ, ਇਹ ਸਾਰਾ ਕੁਝ ਅਸੀਂ ਦੇਖਣਾ ਸਟਾਰਟ ਕਰ ਦਿੰਦੇ ਹਾਂ ਤੇ ਫਿਰ ਸਾਰਾ ਦਿਨ ਉੱਦਾਂ ਦੀ ਹੀ ਸੋਚ ਹੈ ਜਿਹੜੀ ਉਹ ਸਾਡੇ ਅੰਦਰ ਚੱਲਦੀ ਰਹਿੰਦੀ ਹੈ। ਕਈ ਵਾਰ ਕੀ ਹੁੰਦਾ ਹੈ ਕਿ ਅਸੀਂ ਕੁਝ ਅਜਿਹਾ ਫੋਨ ਦੇ ਉੱਪਰ ਦੇਖ ਲੈਂਦੇ ਹਾਂ, ਦੂਜਿਆਂ ਦੀ ਜ਼ਿੰਦਗੀ ਹੈ ਜਿਹੜੀ ਉਹ ਐਦਾਂ ਦੀ ਹੁੰਦੀ ਹੈ ਕਿ ਤੁਹਾਨੂੰ ਫੋਨ ਦੇ ਉੱਪਰ ਬਹੁਤ ਜ਼ਿਆਦਾ ਵਧੀਆ ਲੱਗਦੀ ਹੈ, ਤੇ ਫਿਰ ਇਹਦਾ ਮਾੜਾ ਨਤੀਜਾ ਇਹੀ ਹੁੰਦਾ ਹੈ ਕਿ ਤੁਸੀਂ ਆਪਣੇ ਆਪ ਨੂੰ ਘੱਟ ਸਮਝਣਾ ਸ਼ੁਰੂ ਕਰ ਦਿੰਦੇ ਹੋ। ਤੁਸੀਂ ਸੋਚਦੇ ਹੋ ਕਿ ਇਹਨਾਂ ਦੀ ਜ਼ਿੰਦਗੀ ਜ਼ਿਆਦਾ ਵਧੀਆ ਹੈ ਸਾਡੇ ਨਾਲੋਂ। ਕਈ ਵਾਰੀ ਮੰਨ ਲਓ ਕਿ ਤੁਸੀਂ, ਉਦਾਹਰਨ ਲਈ ਮੈਂ ਤੁਹਾਨੂੰ ਦੱਸਦੀ ਹਾਂ, ਤੁਸੀਂ ਕੋਈ ਰੀਲ ਦੇਖ ਲਈ ਜਾਂ ਕਿਸੇ ਦਾ ਸਟੇਟਸ ਪਾਇਆ ਹੋਇਆ ਦੇਖ ਲਿਆ ਕਿ ਕੋਈ ਆਪਣਾ ਬਰਥਡੇ ਹੈ ਜਿਹੜਾ ਉਹ ਸੈਲੀਬ੍ਰੇਟ ਕਰ ਰਿਹਾ ਜਾਂ ਫਿਰ ਮੈਰਿਜ ਐਨੀਵਰਸਰੀ ਸੈਲੀਬ੍ਰੇਟ ਕਰ ਰਿਹਾ ਜਾਂ ਫਿਰ ਕੋਈ ਕਿਤੇ ਘੁੰਮਣ ਗਿਆ, ਉੱਥੋਂ ਦੀ ਫੋਟੋ ਉਹਨਾਂ ਨੇ ਪਾ ਦਿੱਤੀ, ਤੇ ਤੁਹਾਨੂੰ ਤੁਰੰਤ ਹੀ ਤੁਹਾਡੇ ਦਿਮਾਗ ਦੇ ਅੰਦਰ ਜਾਂਦਾ ਹੈ ਕਿ ਵਾਹ, ਇਹਨਾਂ ਦੀ ਜ਼ਿੰਦਗੀ ਕਿੰਨੀ ਵਧੀਆ ਹੈ, ਸਾਡੀ ਜ਼ਿੰਦਗੀ ਉਵੇਂ ਦੀ ਨਹੀਂ ਹੈ। ਹਾਲਾਂਕਿ ਇਹ ਸੱਚ ਨਹੀਂ ਹੁੰਦਾ ਹੈਗਾ। ਤੁਹਾਡੀ ਜ਼ਿੰਦਗੀ ਹੋ ਸਕਦਾ ਉਹਨਾਂ ਨਾਲੋਂ ਵੀ ਜ਼ਿਆਦਾ ਬਿਹਤਰ ਹੋਵੇ। ਹਾਲਾਂਕਿ ਤੁਸੀਂ ਵੀ ਜਾਣਦੇ ਹੋ ਸੋਸ਼ਲ ਮੀਡੀਆ ਦੇ ਉੱਤੇ ਸਭ ਕੁਝ ਸੱਚ ਨਹੀਂ ਹੁੰਦਾ ਹੈਗਾ। ਹਰ ਕੋਈ ਆਪਣੀ ਜ਼ਿੰਦਗੀ ਦੇ ਪੋਜ਼ਿਟਿਵ ਪੱਖਾਂ ਨੂੰ ਹੀ ਦਿਖਾਉਂਦਾ ਹੈ, ਕਦੇ ਵੀ ਤੁਹਾਨੂੰ ਨੈਗੇਟਿਵ ਪੱਖ ਦੇਖਣ ਨੂੰ ਨਹੀਂ ਮਿਲਣਗੇ। ਤੇ ਤੁਹਾਨੂੰ ਲੱਗਣ ਲੱਗਦਾ ਹੈ ਕਿ ਪਤਾ ਨਹੀਂ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਸਭ ਕੁਝ ਈਜ਼ੀ ਹੈ ਤੇ ਤੁਹਾਡੀ ਜ਼ਿੰਦਗੀ ਦੇ ਵਿੱਚ ਨਹੀਂ। ਹਾਲਾਂਕਿ ਹਰੇਕ ਬੰਦੇ ਦੀ ਜ਼ਿੰਦਗੀ ਦੇ ਵਿੱਚ ਕੋਈ ਨਾ ਕੋਈ ਪ੍ਰੋਬਲਮ ਜ਼ਰੂਰ ਹੁੰਦੀ ਹੈ ਜੋ ਕਿ ਤੁਹਾਨੂੰ ਦਿਖਾਈ ਨਹੀਂ ਦਿੰਦੀ। ਜਿੱਦਾਂ ਹਾਂ ਮਤਲਬ ਕੋਈ ਖੁਸ਼ੀ ਘਰ ਵਿੱਚ ਆਉਂਦੀ ਹੈ, ਉਹ ਤਾਂ ਤੁਸੀਂ ਵੀ ਸੈਲੀਬ੍ਰੇਟ ਕਰਦੇ ਹੋ, ਘੁੰਮਣ ਤੁਸੀਂ ਵੀ ਜਾਂਦੇ ਹੋ ਤੇ ਮਾਰਕੀਟ ਵੀ ਜਾਂਦੇ ਹੋ, ਸ਼ਾਪਿੰਗ ਵੀ ਕਰਦੇ ਹੋ, ਪਰ ਫਰਕ ਇੰਨਾ ਹੀ ਹੈ ਕਿ ਤੁਸੀਂ ਕਦੇ ਕਲਿੱਕ ਕਰਕੇ ਫੋਟੋ ਨਹੀਂ ਪਾਈ ਜਾਂ ਰੀਲ ਨਹੀਂ ਬਣਾਈ। ਤੇ ਜਦੋਂ ਤੁਸੀਂ ਦੂਜਿਆਂ ਦੀਆਂ ਰੀਲਾਂ ਵੇਖਦੇ ਹੋ ਜਾਂ ਫੋਟੋਆਂ ਦੇਖਦੇ ਹੋ ਤਾਂ ਤੁਹਾਡੇ ਅੰਦਰ ਇੱਕ ਨੈਗੇਟਿਵ ਮੈਸੇਜ ਜਾਂਦਾ ਕਿ ਅਸੀਂ ਇਹ ਸਭ ਚੀਜ਼ਾਂ ਨੇ ਜਿਹੜੀਆਂ ਅਸੀਂ ਇੰਜੋਏ ਨਹੀਂ ਕਰ ਰਹੇ, ਕਿ ਪਤਾ ਨਹੀਂ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਕੁਝ ਖਾਸ ਹੋ ਰਿਹਾ ਹੈ, ਤੇ ਉਹਦੇ ਨਾਲ ਤੁਸੀਂ ਡੀਮੋਟੀਵੇਟ ਹੋ ਜਾਂਦੇ ਹੋ ਤੇ ਆਪਣੀ ਜ਼ਿੰਦਗੀ ਨੂੰ ਕੋਸਣ ਲੱਗਦੇ ਹੋ। ਇਸ ਲਈ ਸਵੇਰੇ ਉੱਠ ਕੇ ਮੋਬਾਈਲ ਨਾ ਦੇਖੋ। ਉਸ ਵਕਤ ਜਿਹੜਾ ਦਿਮਾਗ ਹੈ ਬਹੁਤ ਕੱਚਾ ਹੁੰਦਾ ਤੇ ਬਹੁਤ ਨਰਮ ਹੁੰਦਾ। ਜੋ ਵੀ ਫੀਡ ਤੁਸੀਂ ਉਹਨੂੰ ਦਓਗੇ ਪੂਰਾ ਦਿਨ ਉਹੀ ਚੱਲਦਾ ਰਹੇਗਾ। ਇਸ ਲਈ ਸਵੇਰੇ ਉੱਠ ਕੇ ਫੋਨ ਦੇਖਣਾ ਬਹੁਤ ਗਲਤ ਹੈ। ਸਵੇਰ ਟਾਈਮ ਫੋਨ ਦੇਖਣਾ ਤੁਹਾਡੇ ਸੁਪਨਿਆਂ ਦਾ ਸਭ ਤੋਂ ਵੱਡਾ ਕਾਤਲ ਹੈ। ਦੂਜੀ ਸਭ ਤੋਂ ਵੱਡੀ ਗਲਤੀ ਜੋ ਕਈ ਵਾਰ ਤੁਸੀਂ ਸਵੇਰੇ ਉੱਠ ਕੇ ਕਰਦੇ ਹੋ, ਕਈ ਲੋਕਾਂ ਦਾ ਖਿਆਲ ਹੁੰਦਾ ਕਿ ਆਪਣੇ ਆਪ ਨੂੰ ਉਹ ਕਮਜ਼ੋਰ ਕਹਿਣਾ ਸ਼ੁਰੂ ਕਰ ਦਿੰਦੇ ਨੇ ਸਵੇਰੇ ਉੱਠਣ ਸਾਰ ਹੀ।
ਉਹ ਸਵੇਰੇ ਹੀ ਕਹਿਣ ਲੱਗ ਜਾਂਦੇ ਨੇ ਕਿ ਮੈਂ ਬਹੁਤ ਥੱਕੀ ਹੋਈ ਹਾਂ ਜਾਂ ਬਹੁਤ ਥੱਕਿਆ ਹੋਇਆ, ਮੇਰੇ ਤੋਂ ਇਹ ਕੰਮ ਨਹੀਂ ਹੋਣਾ, ਅੱਜ ਮੈਂ ਜੋ ਵੀ ਕੰਮ ਕਰਨੇ ਨੇ, ਜੋ ਵੀ ਜਿਸ ਵੀ ਫੀਲਡ ਵਿੱਚ ਉਹ ਹੁੰਦੇ ਨੇ, ਕਿ ਅੱਜ ਮੇਰੇ ਤੋਂ ਇਹ ਹੋ ਨਹੀਂ ਪਾਉਣਾ ਹੈਗਾ। ਅਸਲ ਵਿੱਚ ਇਹ ਤੁਸੀਂ ਆਪਣੇ ਦਿਮਾਗ ਨੂੰ ਹੁਕਮ ਦੇ ਰਹੇ ਹੁੰਦੇ ਹੋ। ਤੁਹਾਡਾ ਦਿਮਾਗ ਉਸੇ ਤਰ੍ਹਾਂ ਕੰਮ ਕਰਦਾ ਹੈ। ਜਿਹੋ ਜਿਹੇ ਖਿਆਲ ਤੁਹਾਡੇ ਮਨ ਦੇ ਅੰਦਰ ਆਉਂਦੇ ਨੇ, ਤੁਹਾਡਾ ਦਿਮਾਗ ਤੁਹਾਨੂੰ ਉਸੇ ਤਰ੍ਹਾਂ ਦਾ ਹੀ ਬਣਾ ਦਿੰਦਾ ਹੈ। ਇਸ ਲਈ ਜੇਕਰ ਤੁਸੀਂ ਵਧੀਆ ਆਪਣੇ ਬਾਰੇ ਸੋਚਦੇ ਹੋ, ਆਪਣੇ ਆਪ ਨੂੰ ਊਰਜਾ ਨਾਲ ਭਰੇ ਹੋਏ ਮਹਿਸੂਸ ਕਰਦੇ ਹੋ ਤੇ ਸੋਚਦੇ ਹੋ ਕਿ ਇਹ ਕੰਮ ਬਹੁਤ ਈਜ਼ੀ ਹੈ, ਕੋਈ ਗੱਲ ਨਹੀਂ, ਮੈਂ ਇਹਨੂੰ ਕਰ ਲਵਾਂਗਾ, ਹਰ ਚੁਣੌਤੀ ਦਾ ਸਾਹਮਣਾ ਕਰਦੇ ਹੋ ਕਿ ਮੈਂ ਤਿਆਰ ਹਾਂ, ਤਾਂ ਤੁਹਾਡਾ ਜਿਹੜਾ ਦਿਮਾਗ ਹੈ ਤੁਹਾਨੂੰ ਉਨੀ ਹੀ ਊਰਜਾ ਦਿੰਦਾ ਹੈ ਤੇ ਉਨੀ ਹੀ ਸ਼ਕਤੀ ਅੰਦਰੋਂ ਦਿੰਦਾ ਹੈ ਕਿ ਤੁਸੀਂ ਹਰ ਕੰਮ ਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਕਰ ਪਾਉਂਦੇ ਹੋ। ਇਸ ਲਈ ਹਮੇਸ਼ਾ ਹੀ ਸਵੇਰੇ ਜਦੋਂ ਉੱਠਦੇ ਹੋ ਤਾਂ ਆਪਣੇ ਆਪ ਨੂੰ ਸ਼ਾਬਾਸ਼ ਦਿਓ, ਆਪਣੇ ਆਪ ਨੂੰ ਥਾਪੜਾ ਦਿਓ ਕਿ ਹਾਂ, ਆਹ ਕੰਮ ਮੈਂ ਕਰ ਸਕਦਾ, ਇਹਦੇ ਵਿੱਚ ਕੋਈ ਵੱਡਾ ਕੰਮ ਨਹੀਂ ਹੈ, ਇਹ ਮੁਸ਼ਕਿਲ ਨਹੀਂ ਹੈ, ਕੋਈ ਗੱਲ ਨਹੀਂ, ਜੇ ਮੈਨੂੰ ਨਹੀਂ ਵੀ ਇਹ ਕੰਮ ਆ ਰਿਹਾ ਤਾਂ ਮੈਂ ਇਹ ਸਿੱਖ ਲਵਾਂਗਾ। ਜਦੋਂ ਤੁਸੀਂ ਇੱਦਾਂ ਦੀਆਂ ਐਨਰਜੀ ਨਾਲ ਭਰਪੂਰ ਗੱਲਾਂ ਆਪਣੇ ਆਪ ਨਾਲ ਕਰਦੇ ਹੋ ਤਾਂ ਤੁਹਾਡਾ ਜਿਹੜਾ ਦਿਮਾਗ ਹੈ ਉਹ ਆਪਣੇ ਆਪ ਹੀ ਊਰਜਾ ਦੇ ਨਾਲ ਭਰ ਜਾਂਦਾ ਹੈ। ਜਦੋਂ ਇਸ ਪ੍ਰਕਾਰ ਦੀਆਂ ਗੱਲਾਂ ਤੁਸੀਂ ਕਰਦੇ ਹੋ ਤਾਂ ਤੁਹਾਡਾ ਜਿਹੜਾ ਦਿਮਾਗ ਹੈ ਉਹ ਇੱਕ ਅਲੱਗ ਹੀ ਐਨਰਜੀ ਨਾਲ ਭਰ ਜਾਂਦਾ ਹੈ ਤੇ ਤੁਸੀਂ ਫੀਲ ਕਰਦੇ ਹੋ ਕਿ ਤੁਹਾਡੀ ਬਾਡੀ ਦੇ ਵਿੱਚ ਵੀ ਇੱਕ ਖਾਸ ਪ੍ਰਕਾਰ ਦੀ ਊਰਜਾ ਹੈ, ਜਿਹੜੀ ਐਨਰਜੀ ਆ ਉਹ ਤੁਸੀਂ ਮਹਿਸੂਸ ਕਰਨ ਲੱਗਦੇ ਹੋ ਤੇ ਫਟਾਫਟ ਆਪਣੇ ਕੰਮ ਵਿੱਚ ਲੱਗ ਜਾਂਦੇ ਹੋ। ਤੇ ਇਸ ਲਈ ਕਦੇ ਵੀ ਇਹ ਨਹੀਂ ਕਹਿਣਾ ਕਿ ਮੈਂ ਥੱਕੀ ਹੋਈ ਹਾਂ, ਮੈਨੂੰ ਥਕਾਵਟ ਮਹਿਸੂਸ ਹੋ ਰਹੀ ਹੈ ਤੇ ਮੈਂ ਇਹ ਕੰਮ ਨਹੀਂ ਕਰ ਸਕਦੀ, ਮੇਰੇ ਤੋਂ ਨਹੀਂ ਹੋਣਾ। ਇੱਦਾਂ ਦੇ ਨੈਗੇਟਿਵ ਥਾਟ ਕਦੇ ਵੀ ਆਪਣੇ ਦਿਮਾਗ ਨੂੰ ਨਹੀਂ ਦੇਣੇ ਹੈਗੇ, ਇਹਦੇ ਨਾਲ ਤੁਹਾਡਾ ਹੀ ਨੁਕਸਾਨ ਹੁੰਦਾ ਹੈ। ਗਲਤੀ ਨੰਬਰ ਤਿੰਨ, ਬੀਤੇ ਕੱਲ੍ਹ ਦੇ ਦਰਦ ਨਾਲ ਦਿਨ ਦੀ ਸ਼ੁਰੂਆਤ ਕਰਨੀ। ਕਈ ਲੋਕ ਇੱਦਾਂ ਹੁੰਦੇ ਨੇ ਕਿ ਉਹ ਸਵੇਰੇ ਉੱਠਦੇ ਹੀ ਆਪਣੇ ਜੋ ਉਹਨਾਂ ਦੇ ਪਾਸਟ ਵਿੱਚ ਹੋਇਆ, ਕੱਲ੍ਹ ਪਰਸੋਂ ਜਾਂ ਕੁਝ ਸਾਲ ਪਹਿਲਾਂ ਹੋਇਆ, ਉਹਨਾਂ ਯਾਦਾਂ ਦੇ ਨਾਲ ਆਪਣੇ ਦਿਨ ਨੂੰ ਸ਼ੁਰੂ ਕਰਦੇ ਨੇ, ਜੋ ਨੈਗੇਟਿਵ ਯਾਦਾਂ ਹੁੰਦੀਆਂ ਨੇ, ਜੋ ਉਹਨਾਂ ਨੂੰ ਪਰੇਸ਼ਾਨ ਕਰਦੀਆਂ ਨੇ, ਜੋ ਉਹਨਾਂ ਨੂੰ ਦੁੱਖ ਦਰਦ ਦਿੰਦੀਆਂ ਨੇ। ਇੱਦਾਂ ਕਰਨ ਨਾਲ ਵੀ ਤੁਹਾਡੇ ਸਰੀਰ ਦੀ ਜਿਹੜੀ ਐਨਰਜੀ ਆ ਉਹ ਲੋ ਹੋ ਜਾਂਦੀ ਆ, ਤੁਸੀਂ ਬਹੁਤ ਆਪਣੇ ਆਪ ਨੂੰ ਲੋ ਫੀਲ ਕਰਨ ਲੱਗਦੇ ਹੋ ਸਵੇਰੇ ਉੱਠਣ ਸਾਰ ਹੀ। ਯਾਦ ਰੱਖੋ, ਜੋ ਕੱਲ੍ਹ ਬੀਤ ਚੁੱਕਿਆ ਹੈ ਉਹ ਬੀਤ ਚੁੱਕਿਆ, ਉਹ ਦਿਨ ਜਾ ਚੁੱਕਿਆ, ਪਰ ਤੁਸੀਂ ਉਸਨੂੰ ਜਾਣ ਹੀ ਨਹੀਂ ਦਿੰਦੇ। ਤੇ ਜਦੋਂ ਦਿਨ ਚੜ੍ਹਦਾ ਆਪਣੇ ਨਾਲ ਹੀ ਜਦੋਂ ਤੁਸੀਂ ਉੱਠਦੇ ਹੋ ਉਦੋਂ ਹੀ ਉਹਨਾਂ ਯਾਦਾਂ ਨੂੰ, ਉਹਨਾਂ ਬੀਤੇ ਪਲਾਂ ਨੂੰ ਵੀ ਤੁਸੀਂ ਨਾਲ ਹੀ ਉਠਾ ਲੈਂਦੇ ਹੋ। ਜਾਂ ਫਿਰ ਕਿਸੇ ਨੂੰ ਕੋਈ ਤਾਨਾ ਮਿਹਣਾ ਮਿਲਿਆ, ਉਹਨੂੰ ਤੁਸੀਂ ਵਾਰ-ਵਾਰ ਯਾਦ ਕਰੀ ਜਾਂਦੇ ਹੋ ਕਿ ਹਾਂ ਫਲਾਣੇ ਨੇ ਮੈਨੂੰ ਆਹ ਗੱਲ ਕਹੀ, ਆਹ ਕਹੀ, ਉਦੋਂ ਆਹ ਹੋਇਆ। ਇਹਨਾਂ ਯਾਦਾਂ ਦੇ ਨਾਲ ਹੀ ਤੁਸੀਂ ਉੱਠਦੇ ਹੋ ਤੇ ਫਿਰ ਪਰੇਸ਼ਾਨ ਰਹਿੰਦੇ ਹੋ। ਜਾਂ ਕਈ ਵਾਰ ਕੀ ਹੁੰਦਾ, ਕਿਸੇ ਦਾ ਕੋਈ ਰਿਸ਼ਤਾ ਹੈ ਜਿਹੜਾ ਉਹ ਟੁੱਟ ਚੁੱਕਿਆ ਹੁੰਦਾ ਹੈ ਤੇ ਉਸ ਟੁੱਟੇ ਹੋਏ ਰਿਸ਼ਤੇ ਨੂੰ ਤੁਸੀਂ ਨਾਲ ਹੀ ਆਪਣੇ ਉਠਾ ਲੈਂਦੇ ਹੋ ਕਿ ਇਹ ਮੇਰਾ ਰਿਸ਼ਤਾ ਖਰਾਬ ਹੋ ਗਿਆ, ਕਿਉਂ ਹੋ ਗਿਆ, ਕਿਵੇਂ ਹੋ ਗਿਆ। ਇਹ ਸਵਾਲ ਤੁਸੀਂ ਆਪਣੇ ਦਿਮਾਗ ਨੂੰ ਦੇ ਦੇ ਕੇ ਦੇ ਦੇ ਕੇ ਪਰੇਸ਼ਾਨ ਕਰਦੇ ਹੋ। ਜਾਂ ਫਿਰ ਤੁਸੀਂ ਕਈ ਵਾਰੀ ਸੋਚਦੇ ਹੋ ਕਿ ਇੱਥੇ ਤੁਹਾਡੀ ਕਦਰ ਨਹੀਂ ਹੋਈ, ਤੁਹਾਨੂੰ ਇਗਨੋਰ ਕੀਤਾ ਗਿਆ, ਉਹਨਾਂ ਚੀਜ਼ਾਂ ਨੂੰ ਨਾਲ ਲੈ ਕੇ ਤੁਸੀਂ ਉੱਠਦੇ ਹੋ ਤੇ ਬਹੁਤ ਸਾਰੇ ਨੈਗੇਟਿਵ ਥਾਟ ਜਦੋਂ ਲੈ ਕੇ ਉੱਠਦੇ ਹੋ, ਆਪਣੇ ਦਿਮਾਗ ਨੂੰ ਉੱਦਾਂ ਦੇ ਹੀ ਸੁਨੇਹੇ ਦਿੰਦੇ ਹੋ, ਤਾਂ ਪੂਰਾ ਦਿਨ ਜਿਹੜਾ ਦਿਮਾਗ ਹੈ ਉਸੇ ਤਰ੍ਹਾਂ ਕੰਮ ਕਰਦਾ ਹੈ।
ਤੁਹਾਨੂੰ ਬਹੁਤ ਹੀ ਜ਼ਿਆਦਾ ਥੱਕਿਆ ਹੋਇਆ ਮਹਿਸੂਸ ਕਰਵਾਏਗਾ। ਪਰ ਜੇਕਰ ਤੁਸੀਂ ਇਹਨਾਂ ਚੀਜ਼ਾਂ ਤੋਂ ਨਿਜਾਤ ਪਾਉਣਾ ਚਾਹੁੰਦੇ ਹੋ, ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਸੀਂ ਆਪਣੇ ਕੰਮ ਜੋ ਵੀ ਜਿਸ ਵੀ ਫੀਲਡ ਵਿੱਚ ਕੰਮ ਕਰ ਰਹੇ ਹੋ ਚੰਗੀ ਤਰ੍ਹਾਂ ਕਰ ਸਕੋ, ਤਾਂ ਬੀਤੇ ਕੱਲ੍ਹ ਨੂੰ ਕਦੇ ਵੀ ਯਾਦ ਨਾ ਕਰੋ। ਜੋ ਵਿਅਕਤੀ ਹਰ ਸਵੇਰ ਨੂੰ ਆਪਣੇ ਬੀਤੇ ਕੱਲ੍ਹ ਨੂੰ ਨਾਲ ਚੁੱਕਦਾ ਹੈ, ਉਹ ਕਦੇ ਵੀ ਖੁਸ਼ ਨਹੀਂ ਰਹਿ ਸਕਦਾ। ਦਰਦ ਤੁਹਾਨੂੰ ਸਜ਼ਾ ਦੇਣ ਨਹੀਂ ਆਇਆ ਸੀ, ਦਰਦ ਤੁਹਾਨੂੰ ਸਿਖਾਉਣ ਆਇਆ ਸੀ। ਹਰ ਦਰਦ ਤੋਂ ਆਪਾਂ ਇੱਕ ਸਿੱਖਿਆ ਲੈਂਦੇ ਹਾਂ, ਪਰ ਇਹ ਨਹੀਂ ਹੈਗਾ ਕਿ ਆਪਾਂ ਸਵੇਰੀ ਸਵੇਰੀ ਉਹਨਾਂ ਦਰਦਾਂ ਦੀ ਕਹਾਣੀਆਂ ਜਿਹੜੀ ਆਪਣੇ ਮਨ ਦੇ ਅੰਦਰ ਛੇੜ ਲਈਏ ਤੇ ਸਾਰਾ ਦਿਨ ਬਹੁਤ ਹੀ ਜ਼ਿਆਦਾ ਥੱਕੇ ਥੱਕੇ ਮਹਿਸੂਸ ਕਰੀਏ, ਬਹੁਤ ਹੀ ਲੋ ਫੀਲ ਕਰੀਏ। ਸੋ ਕਦੇ ਵੀ ਸਵੇਰੇ ਉੱਠ ਕੇ ਕਿਸੇ ਵੱਲੋਂ ਦਿੱਤੇ ਗਏ ਤਾਨੇ ਮਿਹਣੇ ਇਹ ਯਾਦ ਨਹੀਂ ਰੱਖਣੇ, ਜਾਂ ਤੁਹਾਨੂੰ ਕਿਸੇ ਨੇ ਤੁਹਾਡੀ ਕਦਰ ਕੀਤੀ ਨਹੀਂ ਕੀਤੀ ਇਹ ਵੀ ਯਾਦ ਨਹੀਂ ਰੱਖਣੀ, ਤੁਹਾਡਾ ਕੋਈ ਰਿਸ਼ਤਾ ਖਰਾਬ ਹੋਇਆ, ਟੁੱਟ ਗਿਆ, ਇਹਦੇ ਬਾਰੇ ਵੀ ਮਨ ਦੇ ਅੰਦਰ ਕਦੇ ਵੀ ਕੋਈ ਖਿਆਲ ਨਹੀਂ ਲੈ ਕੇ ਆਉਣਾ, ਖਾਸ ਕਰਕੇ ਸਵੇਰੇ। ਸਵੇਰ ਟਾਈਮ ਇੱਦਾਂ ਦੀਆਂ ਗੱਲਾਂ ਕਦੇ ਵੀ ਨਹੀਂ ਕਰਨੀਆਂ ਚਾਹੀਦੀਆਂ। ਸਵੇਰ ਟਾਈਮ ਪੋਜ਼ੀਟਿਵ ਜਿੰਨੇ ਵੀ ਤੁਹਾਡੇ ਮਨ ਦੇ ਅੰਦਰ ਖਿਆਲ ਨੇ, ਖੁਸ਼ੀ-ਖੁਸ਼ੀ ਉੱਠੋ ਤਾਂ ਜੋ ਤੁਹਾਡਾ ਜਿਹੜਾ ਦਿਨ ਹੈ ਉਹ ਖੁਸ਼ੀ-ਖੁਸ਼ੀ ਬਤੀਤ ਹੋਵੇ। ਪੰਜਵੀਂ ਗਲਤੀ ਜੋ ਅਕਸਰ ਹੀ ਲੋਕ ਕਰਦੇ ਨੇ, ਬਿਨਾਂ ਮਕਸਦ ਦੇ ਜਦੋਂ ਦਿਨ ਦੀ ਸ਼ੁਰੂਆਤ ਕਰਦੇ ਨੇ ਤਾਂ ਉਹ ਸਾਰਾ ਦਿਨ ਆਪਣੇ ਆਪ ਨੂੰ ਹਾਲਾਤਾਂ ਦੇ ਹੱਥ ਵਿੱਚ ਦੇ ਦਿੰਦੇ ਨੇ ਕਿ ਜੋ ਹੋਵੇਗਾ ਠੀਕ ਹੈ, ਉਹਨਾਂ ਦਾ ਕੋਈ ਮਕਸਦ ਨਹੀਂ ਹੁੰਦਾ ਹੈਗਾ। ਇੱਦਾਂ ਕਰਨ ਨਾਲ ਵੀ ਤੁਹਾਡਾ ਜਿਹੜਾ ਪੂਰਾ ਦਿਨ ਹੈ ਉਹ ਖਰਾਬ ਹੋ ਜਾਂਦਾ ਹੈ। ਚਲੋ ਮੰਨ ਲਓ ਮੈਂ ਤੁਹਾਨੂੰ ਉਦਾਹਰਨ ਲਈ ਦੱਸਦੀ ਹਾਂ, ਜੇ ਕਿਸੇ ਨੂੰ ਪੁੱਛੋ ਕਿ ਤੁਹਾਡੇ ਸ਼ੌਂਕ ਕੀ ਨੇ, ਤੁਸੀਂ ਆਪਣੇ ਸ਼ੌਂਕ ਲਈ ਟਾਈਮ ਕੱਢਦੇ ਹੋ ਕਿ ਤੁਹਾ- ਤੁਸੀਂ ਉਹਦੇ ਲਈ ਥੋੜ੍ਹਾ ਬਹੁਤਾ, ਜਿੱਦਾਂ ਕਿਸੇ ਨੂੰ ਗਾਰਡਨ ਦਾ ਗਾਰਡਨ ਵਿੱਚ ਫੁੱਲ ਬੂਟੇ ਉਗਾਉਣ ਦਾ ਸ਼ੌਂਕ ਆ, ਜਾਂ ਕਿਸੇ ਨੂੰ ਡਾਂਸ ਦਾ ਜਾਂ ਘੁੰਮਣ ਫਿਰਨ ਦਾ, ਤਾਂ ਉਹਨਾਂ ਨੂੰ ਪੁੱਛਿਆ ਜਾਵੇ ਕਿ ਤੁਸੀਂ ਇਹ ਆਪਣੀ ਹੌਬੀ ਨੂੰ ਜਿਉਂਦਾ ਰੱਖਿਆ ਹੋਇਆ, ਤਾਂ ਉਹ ਕਹਿੰਦੇ ਨੇ ਕਿ ਨਾ, ਸਾਨੂੰ ਟਾਈਮ ਨਹੀਂ ਮਿਲਦਾ। ਪਰ ਅਸਲ ਵਿੱਚ ਤੁਹਾਨੂੰ ਦਿਸ਼ਾ ਨਹੀਂ ਮਿਲ ਰਹੀ ਹੁੰਦੀ। ਜੇਕਰ ਤੁਹਾਡਾ ਕੋਈ ਟੀਚਾ ਹੋਵੇ ਤਾਂ ਤੁਹਾਨੂੰ ਦਿਸ਼ਾ ਮਿਲ ਸਕਦੀ ਹੈ ਤੇ ਤੁਹਾਨੂੰ ਪਤਾ ਹੁੰਦਾ ਕਿ ਮੈਂ ਇਸ ਟੀਚੇ ਦੇ ਉੱਤੇ ਪਹੁੰਚਣਾ ਹੈ ਤੇ ਇਸ ਦੇ ਇਸ ਦੇ ਉੱਪਰ ਹੀ ਕੰਮ ਕਰਨਾ। ਪਰ ਜਦੋਂ ਸਵੇਰੇ ਉੱਠ ਕੇ ਤੁਹਾਡਾ ਕੋਈ ਟੀਚਾ ਹੁੰਦਾ ਹੀ ਨਹੀਂ, ਤੁਹਾਨੂੰ ਦਿਸ਼ਾ ਹੀ ਨਹੀਂ ਮਿਲਦੀ, ਤੁਹਾਨੂੰ ਫਿਰ ਮੰਜ਼ਿਲ ਦਾ ਪਤਾ ਹੀ ਨਹੀਂ ਤੁਸੀਂ ਕਿੱਥੇ ਪਹੁੰਚਣਾ, ਤਾਂ ਪੂਰਾ ਦਿਨ ਤੁਸੀਂ ਭਟਕਦੇ ਰਹਿੰਦੇ ਹੋ ਤੇ ਪੂਰਾ ਦਿਨ ਤੁਹਾਡਾ ਇੱਦਾਂ ਹੀ ਖਰਾਬ ਚਲਿਆ ਜਾਂਦਾ ਹੈ। ਪੰਜਵੀਂ ਗਲਤੀ ਜੋ ਤੁਸੀਂ ਕਰਦੇ ਹੋ ਉਹ ਹੈ ਸਵੇਰ ਦੀ ਸ਼ੁਰੂਆਤ ਸ਼ਿਕਾਇਤਾਂ ਦੇ ਨਾਲ ਕਰਨੀ। ਬਹੁਤ ਸਾਰੇ ਲੋਕ ਨੇ ਜਿਹੜੇ ਕਿ ਆਪਣੇ ਦਿਨ ਦੀ ਸ਼ੁਰੂਆਤ ਸ਼ਿਕਾਇਤਾਂ ਦੇ ਨਾਲ ਕਰਦੇ ਨੇ ਕਿ ਮੇਰੇ ਕੋਲ ਆਹ ਨਹੀਂ, ਮੇਰੇ ਕੋਲ ਉਹ ਨਹੀਂ, ਫਲਾਣੇ ਬੰਦੇ ਦੀ ਜ਼ਿੰਦਗੀ ਜ਼ਿਆਦਾ ਵਧੀਆ ਹੈ, ਮੇਰੀ ਓਨੀ ਵਧੀਆ ਨਹੀਂ ਹੈ, ਤੇ ਮੈਨੂੰ ਮੇਰੇ ਨਾਲ ਹੀ ਇਹ ਕਿਉਂ ਹੋਇਆ, ਇਹ ਸਾਡੀ ਜ਼ਿੰਦਗੀ ਦੇ ਵਿੱਚ ਹੀ ਲਿਖਿਆ ਸੀ। ਜਦੋਂ ਇਸ ਪ੍ਰਕਾਰ ਦੀਆਂ ਸ਼ਿਕਾਇਤਾਂ ਨਾਲ ਤੁਸੀਂ ਆਪਣੇ ਦਿਨ ਦੀ ਸ਼ੁਰੂਆਤ ਕਰੋਗੇ ਤਾਂ ਤੁਹਾਡਾ ਦਿਨ ਕਿਵੇਂ ਵਧੀਆ ਹੋ ਸਕਦਾ ਹੈ? ਸ਼ਿਕਾਇਤਾਂ ਕਦੇ ਵੀ ਤੁਹਾਨੂੰ ਐਨਰਜੀ ਨਹੀਂ ਦਿੰਦੀਆਂ, ਤਾਕਤ ਨਹੀਂ ਦਿੰਦੀਆਂ, ਬਲਕਿ ਤੁਹਾਡੀ ਬਾਡੀ ਦੀ ਐਨਰਜੀ ਨੂੰ ਖਾ ਲੈਂਦੀਆਂ ਨੇ। ਜਿੰਨੀਆਂ ਸ਼ਿਕਾਇਤਾਂ ਤੁਸੀਂ ਕਰਦੇ ਹੋ ਜ਼ਿੰਦਗੀ ਦੇ ਨਾਲ ਜਾਂ ਆਸ-ਪਾਸ ਦੇ ਲੋਕਾਂ ਨਾਲ, ਰਿਸ਼ਤੇਦਾਰਾਂ ਨਾਲ, ਜਿਹਦੇ ਨਾਲ ਵੀ ਤੁਹਾਨੂੰ ਸ਼ਿਕਾਇਤਾਂ ਹੁੰਦੀਆਂ ਨੇ, ਤਾਂ ਇਹਦੇ ਨਾਲ ਮਿਲਦਾ ਕੁਝ ਨਹੀਂ। ਇਹ ਤੁਹਾਡੀ ਐਨਰਜੀ ਨੂੰ ਮਤਲਬ ਖਾਂਦੀਆਂ ਨੇ ਤੇ ਤੁਹਾਡੇ ਦਿਨ ਨੂੰ ਖਰਾਬ ਕਰ ਦਿੰਦੀਆਂ ਨੇ। ਇਸ ਲਈ ਜ਼ਿਆਦਾਤਰ ਉਸ ਪਰਮਾਤਮਾ ਦਾ, ਉਸ ਵਾਹਿਗੁਰੂ ਦਾ, ਉੱਪਰ ਵਾਲੇ ਦਾ ਸ਼ੁਕਰ ਮਨਾਓ। ਤੁਹਾਡੇ ਕੋਲ ਜੋ ਹੈ ਉਹਦੇ ਵਿੱਚ ਹੀ ਖੁਸ਼ ਰਹਿਣ ਦੀ ਕੋਸ਼ਿਸ਼ ਕਰੋ। ਸਿਆਣੇ ਕਹਿੰਦੇ ਹੁੰਦੇ ਨੇ ਕਿ ਆਪਣੇ ਤੋਂ ਨੀਵੇਂ ਵੱਲ ਵੇਖ ਕੇ ਜ਼ਿੰਦਗੀ ਜੀਓ ਤਾਂ ਤੁਸੀਂ ਖੁਸ਼ ਰਹਿ ਸਕਦੇ ਹੋ। ਦੁੱਖ ਤਕਲੀਫ ਹਰ ਵਿਅਕਤੀ ਦੀ ਜ਼ਿੰਦਗੀ ਦੇ ਵਿੱਚ ਹੁੰਦੀ ਆ, ਪਰ ਉਸ ਦੁੱਖ ਤਕਲੀਫ ਨਾਲ ਲੜਨ ਦਾ ਹੌਸਲਾ ਉਦੋਂ ਹੀ ਆਉਂਦਾ ਹੈ ਜਦੋਂ ਤੁਸੀਂ ਆਪਣੇ ਆਪ ਨੂੰ ਥਾਪੜਾ ਦਿੰਦੇ ਹੋ। ਜੇਕਰ ਤੁਸੀਂ ਸ਼ਿਕਾਇਤਾਂ ਕਰਨ ਲੱਗ ਗਏ ਤਾਂ ਉਹ ਜੋ ਦੁੱਖ ਤਕਲੀਫ ਆ ਉਹਦੇ ਵਿੱਚੋਂ ਤੁਸੀਂ ਕਦੇ ਵੀ ਨਹੀਂ ਨਿਕਲ ਸਕਦੇ। ਇਸ ਲਈ ਸ਼ੁਕਰਾਨੇ ਦੀ ਆਦਤ ਪਾਓ ਤੇ ਜਿੰਨਾ ਤੁਸੀਂ ਸ਼ੁਕਰ ਮਨਾਉਂਦੇ ਹੋ ਕਿ ਵਾਹਿਗੁਰੂ ਸ਼ੁਕਰ ਹੈ, ਸ਼ੁਕਰ ਹੈ, ਸ਼ੁਕਰ ਹੈ, ਮੇਰੇ ਕੋਲ ਆਹ ਚੀਜ਼ਾਂ ਹੈਗੀਆਂ ਨੇ, ਓਨੇ ਹੀ ਤੁਸੀਂ ਦੇਖਿਓ ਜੋ ਸ਼ੁਕਰਾਨਾ ਨਾ ਇੱਕ ਚੁੰਬਕ ਦਾ ਕੰਮ ਕਰਦਾ। ਜਿੰਨਾ ਵੀ ਸ਼ੁਕਰਾਨਾ ਕਰਦੇ ਜਾਓਗੇ ਓਨੀਆਂ ਹੀ ਖੁਸ਼ੀਆਂ ਨੇ ਜਿਹੜੀਆਂ ਉਹ ਤੁਹਾਡੇ ਵੱਲ ਖਿੱਚੀਆਂ ਚੱਲੀਆਂ ਆਉਣਗੀਆਂ। ਛੇਵੀਂ ਗਲਤੀ ਜਿਹੜੀ ਤੁਸੀਂ ਕਰਦੇ ਹੋ ਉਹ ਹੈ ਆਪਣੇ ਆਪ ਨੂੰ ਦੂਜਿਆਂ ਦੇ ਨਾਲ ਕੰਪੇਅਰ ਕਰਨਾ। ਇਹਦੇ ਨਾਲ ਕੀ ਹੁੰਦਾ ਹੈ ਕਿ ਤੁਸੀਂ ਉਹੀ ਗੱਲ ਆ ਗਈ ਫਿਰ ਕਿ ਦੂਜਿਆਂ ਦੀ ਜਿਹੜੀ ਚਮਕ ਹੈ ਉਹ ਤੁਹਾਡੀ ਰੋਸ਼ਨੀ ਤਾਂ ਨਹੀਂ ਘਟਾ ਸਕਦੀ, ਪਰ ਤੁਸੀਂ ਕੀ ਕਰਦੇ ਹੋ ਕਿ ਇਹੀ ਸੋਚਦੇ ਹੋ ਕਿ ਨਹੀਂ ਇਹ ਜ਼ਿਆਦਾ ਵਧੀਆ, ਮੈਂ ਓਨਾ ਵਧੀਆ ਨਹੀਂ ਹਾਂ। ਤੁਸੀਂ ਆਪਣੇ ਦਿਮਾਗ ਨੂੰ ਕੀ ਸੰਦੇਸ਼ ਦਿੱਤਾ? ਇੱਕ ਨੈਗੇਟਿਵ ਥਾਟ ਦੇ ਦਿੱਤਾ ਸਵੇਰੇ ਉੱਠਦੇ ਹੀ। ਇਸ ਦੇ ਨਾਲ ਕੀ ਹੋਏਗਾ ਕਿ ਤੁਹਾਡਾ ਆਪਣੇ ਆਪ ਦੇ ਉੱਤੋਂ ਭਰੋਸਾ ਹੈ ਜਿਹੜਾ ਉਹ ਟੁੱਟ ਜਾਵੇਗਾ, ਘਟ ਜਾਵੇਗਾ। ਹਰੇਕ ਇਨਸਾਨ ਦੀ ਆਪਣੀ ਜਰਨੀ ਹੁੰਦੀ ਆ। ਤੁਸੀਂ ਤੁਹਾਡੀ ਵੀ ਲਾਈਫ ਦੀ ਇੱਕ ਜਰਨੀ ਹੈ, ਤੁਸੀਂ ਕਿਸੇ ਦੇ ਮੁਕਾਬਲੇ ਵਿੱਚ ਨਹੀਂ ਹੋ, ਤੁਹਾਡੀ ਆਪਣੀ ਜਰਨੀ ਹੈ, ਤੁਸੀਂ ਆਪਣੇ ਰਾਹ ਚੱਲਣਾ ਤੇ ਹਰੇਕ ਬੰਦੇ ਨੇ ਆਪਣੀ ਆਪਣੀ ਉਹ ਯਾਤਰਾ ਹੈ ਜਿਹੜੀ ਉਹਨੂੰ ਤੈਅ ਕਰਨਾ ਹੈ। ਹਰੇਕ ਬੰਦੇ ਦੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਵੀ ਹੁੰਦੀਆਂ ਨੇ ਤੇ ਗਮ ਵੀ ਹੁੰਦੇ ਨੇ, ਪਰ ਅਕਸਰ ਹੀ ਜਦੋਂ ਤੁਸੀਂ ਮੋਬਾਈਲ ਫੋਨ ਤੇ ਦੇਖਦੇ ਹੋ ਕਿ ਲੋਕ ਤੁਹਾਨੂੰ ਚੰਗਾ ਚੰਗਾ ਹੀ ਵਿਖਾਉਣਗੇ, ਕਦੇ ਵੀ ਆਪਣੀ ਲਾਈਫ ਦੀ ਨੈਗੇਟਿਵਿਟੀ ਜਾਂ ਨੈਗੇਟਿਵ ਚੀਜ਼ਾਂ ਨੂੰ ਉਹ ਨਹੀਂ ਦਿਖਾਉਂਦੇ। ਪਰ ਤੁਹਾਨੂੰ ਲੱਗਦਾ ਹੈ ਕਿ ਪਤਾ ਨਹੀਂ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਕੁਝ ਨੈਗੇਟਿਵ ਹੈ ਹੀ ਨਹੀਂ, ਸਭ ਕੁਝ ਚੰਗਾ ਚੰਗਾ ਹੈ। ਇਸ ਲਈ ਆਪਣੇ ਆਪ ਤੇ ਵਿਸ਼ਵਾਸ ਰੱਖੋ, ਤੁਸੀਂ ਕਦੇ ਵੀ ਕਿਸੇ ਨਾਲੋਂ ਘੱਟ ਨਹੀਂ ਹੈਗੇ। ਚਾਹੇ ਤੁਸੀਂ ਆਪਣੀ ਕੋਈ ਰੀਲ ਨਹੀਂ ਪਾਉਂਦੇ ਹੈਗੇ ਫੋਨ ਦੇ ਉੱਤੇ, ਜਾਂ ਸਟੇਟਸ ਨਹੀਂ ਲਾਉਂਦੇ, ਜਾਂ ਫੋਟੋ ਨਹੀਂ ਲਾਉਂਦੇ, ਪਰ ਤੁਸੀਂ ਹੋਰਾਂ ਨਾਲੋਂ ਬਿਹਤਰ ਹੋ ਸਕਦੇ ਹੋ ਤੇ ਹੈਗੇ ਵੀ ਹੋ। ਆਪਣੇ ਆਪ ਤੇ ਯਕੀਨ ਰੱਖੋ, ਭਰੋਸਾ ਰੱਖੋ। ਦਿਨ ਦੀ ਸ਼ੁਰੂਆਤ ਹੈ ਜਿਹੜੀ ਉਹ ਇੱਕ ਪੋਜ਼ਿਟਿਵ ਥਾਟਸ ਦੇ ਨਾਲ ਕਰੋ ਤਾਂ ਤੁਸੀਂ ਪੂਰਾ ਦਿਨ ਤੁਹਾਡਾ ਬਹੁਤ ਵਧੀਆ ਜਾਵੇਗਾ। ਸੱਤਵੀਂ ਗਲਤੀ ਜੋ ਸਵੇਰ ਉੱਠਦੇ ਹੀ ਕਰਦੇ ਆ ਉਹ ਹੈ ਆਪਣੇ ਮਨ ਅਤੇ ਆਪਣੇ ਸਰੀਰ ਦਾ ਧਿਆਨ ਨਾ ਰੱਖਣਾ। ਸਵੇਰੇ ਉੱਠਦੇ ਹੀ ਸਭ ਤੋਂ ਪਹਿਲਾਂ ਮੈਡੀਟੇਸ਼ਨ ਬਹੁਤ ਜ਼ਰੂਰੀ ਹੈ, ਪਾਠ ਪੂਜਾ ਦਾ ਕਰ ਹੋਣਾ ਬਹੁਤ ਜ਼ਰੂਰੀ ਹੈ। ਕੋਈ ਪਾਠ ਕਰ ਲਓ ਜਾਂ ਫਿਰ ਮੈਡੀਟੇਸ਼ਨ ਕਰ ਲਓ। ਮੰਦਰ, ਗੁਰਦੁਆਰੇ, ਮਸਜਿਦ ਜਿੱਥੇ ਵੀ ਤੁਸੀਂ ਜਾਂਦੇ ਹੋ ਉੱਥੇ ਜਾ ਕੇ ਨਮਸਤਕ ਹੋ ਸਕਦੇ ਹੋ। ਇਹਦੇ ਨਾਲ ਕੀ ਹੈ, ਤੁਹਾਡੇ ਅੰਦਰ ਇੱਕ ਅਲੱਗ ਹੀ ਪ੍ਰਕਾਰ ਦੀ ਜੋ ਐਨਰਜੀ ਆ ਉਹ ਭਰ ਜਾਂਦੀ ਹੈ ਤੇ ਤੁਸੀਂ ਬਹੁਤ ਹੀ ਐਨਰਜੈਟਿਕ ਫੀਲ ਕਰਦੇ ਹੋ। ਔਰ ਸਵੇਰੇ ਉੱਠਦੇ ਹੀ ਤੁਸੀਂ ਇੱਕ ਵਧੀਆ ਡਾਈਟ ਲੈ ਸਕਦੇ ਹੋ।
ਕਈ ਵਾਰੀ ਕੀ ਹੁੰਦਾ ਕਿ ਭੱਜ ਨੱਠ ਦੇ ਵਿੱਚ ਬਹੁਤ ਸਾਰੇ ਜਿਹੜੇ ਸਟੂਡੈਂਟ ਨੇ ਖਾਸ ਕਰਕੇ, ਉਹ ਨਾਸ਼ਤਾ ਵੀ ਨਹੀਂ ਕਰਦੇ, ਬ੍ਰੇਕਫਾਸਟ ਵੀ ਨਹੀਂ ਕਰਦੇ ਹੈਗੇ, ਔਰ ਆਫਿਸ ਜਾਣ ਵਾਲੇ ਜਾਂ ਕੰਮਕਾਜੀ ਔਰਤਾਂ ਵੀ ਔਰ ਮਰਦ ਵੀ ਬਹੁਤ ਜਲਦੀ ਜਲਦੀ 'ਚ ਹੁੰਦੇ ਨੇ, ਬ੍ਰੇਕਫਾਸਟ ਨਹੀਂ ਕਰਦੇ, ਆਪਣਾ ਧਿਆਨ ਨਹੀਂ ਰੱਖਦੇ। ਇਸ ਲਈ ਵਧੀਆ ਬ੍ਰੇਕਫਾਸਟ ਲਓ, ਸਵੇਰੇ ਉੱਠ ਕੇ ਆਪਣੇ ਸਰੀਰ ਨੂੰ ਟਾਈਮ ਦਿਓ, ਮੈਡੀਟੇਸ਼ਨ ਕਰੋ, ਆਪਣਾ ਸਹੀ ਤਰੀਕੇ ਦੇ ਨਾਲ ਤਿਆਰ ਵੀ ਹੋਵੋ। ਔਰ ਇਹ ਨਹੀਂ ਹੈਗਾ ਕਿ ਸਵੇਰੇ ਉੱਠਦੇ ਹੀ ਕੰਮਾਂ ਦੇ ਵਿੱਚ ਵੜ ਜਾਓ, ਥੋੜ੍ਹਾ ਜਿਹਾ ਆਪਣੇ ਆਪ ਨੂੰ ਸਮਾਂ ਦਿਓ। ਮੈਡੀਟੇਸ਼ਨ ਵੀ ਜ਼ਰੂਰੀ ਹੈ ਔਰ ਆਪਣੀ ਖੁਰਾਕ ਦਾ ਧਿਆਨ ਰੱਖਣਾ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ। ਸਵੇਰੇ ਉੱਠ ਕੇ ਤੁਸੀਂ ਕੁਝ ਨਟਸ ਲੈ ਸਕਦੇ ਹੋ, ਬਦਾਮ ਜਾਂ ਜੋ ਵੀ ਤੁਹਾਨੂੰ ਪਸੰਦ ਹੈ, ਜਿਹੜੇ ਵੀ ਨਟਸ ਤੁਹਾਨੂੰ ਪਸੰਦ ਨੇ ਉਹ ਤੁਸੀਂ ਲੈ ਸਕਦੇ ਹੋ। ਇਹਦੇ ਨਾਲ ਵੀ ਤੁਸੀਂ ਆਪਣੇ ਆਪ ਨੂੰ ਊਰਜਾ ਦੇ ਨਾਲ ਭਰੇ ਹੋਏ ਮਹਿਸੂਸ ਕਰਦੇ ਹੋ। ਜੇਕਰ ਤੁਹਾਡਾ ਮਨ ਅਤੇ ਸਰੀਰ ਠੀਕ ਹੋਵੇਗਾ ਤਾਂ ਹੀ ਤੁਸੀਂ ਆਪਣੀ ਫੈਮਿਲੀ ਦਾ ਸਹੀ ਤਰੀਕੇ ਦੇ ਨਾਲ ਧਿਆਨ ਰੱਖ ਸਕਦੇ ਹੋ। ਜੇਕਰ ਤੁਸੀਂ ਖੁਸ਼ ਹੋ ਤਾਂ ਹੀ ਤੁਹਾਡਾ ਪਰਿਵਾਰ ਹੈ ਜਿਹੜਾ ਉਹ ਖੁਸ਼ ਰਹਿ ਸਕਦਾ ਹੈ। ਜਦੋਂ ਤੁਸੀਂ ਆਪਣੇ ਦਿਨ ਦੀ ਸ਼ੁਰੂਆਤ ਡਰ ਦੇ ਨਾਲ ਕਰਦੇ ਹੋ ਤਾਂ ਇਹਦੇ ਨਾਲ ਹੀ ਤੁਹਾਡੀ ਜਿਹੜੀ ਸ਼ਕਤੀ ਆ ਉਹ ਘਟ ਜਾਂਦੀ ਆ। ਕਈ ਲੋਕ ਇੱਦਾਂ ਦੇ ਹੁੰਦੇ ਨੇ ਜਿਹੜੇ ਕਿ ਆਪਣੇ ਦਿਨ ਦੀ ਸ਼ੁਰੂਆਤ ਕਰਦੇ ਨੇ ਇਸ ਵਾਕ ਦੇ ਨਾਲ, ਇਸ ਸੈਂਟੈਂਸ ਦੇ ਨਾਲ ਕਰਦੇ ਨੇ ਕਿ ਲੋਕ ਕੀ ਕਹਿਣਗੇ। ਇਹਦੇ ਨਾਲ ਹੀ ਤੁਹਾਡੇ ਸੁਪਨੇ ਨੇ ਜਿਹੜੇ ਉਹ ਮਰ ਜਾਂਦੇ ਨੇ ਜਾਂ ਉਹਨਾਂ ਦੇ ਰਾਹ ਦੇ ਵਿੱਚ ਅੜਿੱਕੇ ਤੇ ਰੁਕਾਵਟਾਂ ਨੇ ਜਿਹੜੀਆਂ ਉਹ ਪੈਦਾ ਹੋਣ ਲੱਗ ਜਾਂਦੀਆਂ ਨੇ। ਇਹਦਾ ਕਾਰਨ ਇਹੀ ਹੁੰਦਾ ਹੈ ਕਿ ਤੁਸੀਂ ਜਿਹੜੇ ਬਹੁਤ ਜ਼ਿਆਦਾ ਫਿਰ ਲੋ ਫੀਲ ਕਰਨ ਲੱਗਦੇ ਹੋ। ਉਦਾਹਰਨ ਦੇ ਲਈ ਮੈਂ ਤੁਹਾਨੂੰ ਦੱਸਣਾ ਚਾਹਾਂਗੀ, ਮੰਨ ਲਓ ਕਿਸੇ ਕੋਲ ਬਹੁਤ ਜ਼ਿਆਦਾ ਪੈਸੇ ਨਹੀਂ ਹੈਗੇ, ਉਹ ਥੋੜ੍ਹੇ ਜਿਹੇ ਪੈਸੇ ਨਾਲ ਕੋਈ ਬਿਜ਼ਨਸ ਜਿਹੜਾ ਹੈ ਸਟਾਰਟ ਕਰਨਾ ਚਾਹੁੰਦਾ ਹੈ, ਪਰ ਕਈ ਵਾਰੀ ਉਹਨੂੰ ਡਰ ਲੱਗਣ ਲੱਗ ਜਾਂਦਾ ਪਹਿਲਾਂ ਹੀ ਕਿ ਮੈਂ ਇੰਨਾ ਛੋਟਾ ਬਿਜ਼ਨਸ ਜਿਹੜਾ ਹੈ, ਇੰਨਾ ਛੋਟਾ ਕੰਮਕਾਰ ਹੈ ਜਿਹੜਾ ਉਹ ਸਟਾਰਟ ਕਰਨ ਜਾ ਰਿਹਾ ਅਤੇ ਮੇਰੇ ਜਿਹੜੇ ਆਸ-ਪਾਸ ਦੇ ਲੋਕ ਨੇ, ਰਿਸ਼ਤੇਦਾਰ ਨੇ, ਦੋਸਤ ਨੇ, ਉਹ ਮੈਨੂੰ ਕੀ ਕਹਿਣਗੇ ਕਿ ਇੰਨਾ ਛੋਟਾ ਜਿਹਾ ਕੰਮਕਾਰ ਤੂੰ ਸਟਾਰਟ ਕੀਤਾ, ਕਿ ਉਹਨੂੰ ਆਪਣੇ ਆਪ ਨੂੰ ਥੋੜ੍ਹਾ ਜਿਹਾ ਡਰ ਲੱਗਦਾ ਕਿ ਮੈਨੂੰ ਕਹਿਣਗੇ ਕੀ, ਲੋਕ ਕੀ ਕਹਿਣਗੇ। ਇਸੇ ਡਰ ਦੇ ਕਾਰਨ ਉਹ ਕੋਈ ਵੀ ਕੰਮਕਾਰ ਹੈ ਜਿਹੜਾ ਉਹ ਸ਼ੁਰੂ ਕਰਨ ਤੋਂ ਪਹਿਲਾਂ ਹੀ ਉਹਦੀ ਪਲੈਨਿੰਗ ਹੈ ਜਿਹੜੀ ਉਹ ਖਤਮ ਹੋ ਜਾਂਦੀ ਹੈ, ਠੱਪ ਹੋ ਜਾਂਦਾ ਹੈ, ਉਹ ਕੰਮ ਸਟਾਰਟ ਹੀ ਨਹੀਂ ਕਰ ਪਾਉਂਦਾ। ਮੈਂ ਵੀ ਇੱਦਾਂ ਦੇ ਬਹੁਤ ਸਾਰੇ ਲੋਕਾਂ ਨੂੰ ਜਾਣਦੀ ਹਾਂ ਜਿਨ੍ਹਾਂ ਨੂੰ ਮਤਲਬ ਵੱਡੀ ਜੋਬ ਕੋਈ ਹੈਗੀ ਆ ਉਹ ਮਿਲਦੀ ਨਹੀਂ ਅਤੇ ਛੋਟਾ ਕੰਮਕਾਰ ਉਹ ਇਸ ਲਈ ਨਹੀਂ ਕਰਨਾ ਚਾਹੁੰਦੇ ਕਿ ਉਹਨਾਂ ਨੂੰ ਡਰ ਲੱਗਦਾ ਹੈ ਕਿ ਲੋਕ ਕੀ ਕਹਿਣਗੇ ਕਿ ਤੂੰ ਇਹ ਇੱਦਾਂ ਦਾ ਮਤਲਬ ਛੋ ਕੰਮ ਦੇਖੋ ਕਦੇ ਵੀ ਕੋਈ ਛੋਟਾ ਵੱਡਾ ਨਹੀਂ ਹੁੰਦਾ ਹੈਗਾ, ਪਰ ਉਹਨਾਂ ਨੂੰ ਹੁੰਦਾ ਹੈ ਕਿ ਹਾਂ ਸਾਡੇ ਸਟੇਟਸ ਦੇ ਨਾਲ ਜਾਂ ਹਾਈ ਸਟੇਟਸ ਵਾਲਾ ਜਿਹੜਾ ਰੁਜ਼ਗਾਰ ਆ ਸਾਨੂੰ ਉਹੀ ਮਿਲੇ, ਪਰ ਇਹ ਜ਼ਰੂਰੀ ਨਹੀਂ ਹੁੰਦਾ। ਪਹਿਲਾਂ ਜਿਹੜਾ ਕੰਮਕਾਰ ਹੈ ਜਾਂ ਕੋਈ ਕੋਈ ਵੀ ਕਾਰੋ ਕਾਰੋਬਾਰ ਹੈ ਉਹ ਇੱਕਦਮ ਪਹਿਲਾਂ ਹੀ ਵੱਡਾ ਨਹੀਂ ਹੁੰਦਾ ਹੈਗਾ, ਪਹਿਲਾਂ ਛੋਟੇ ਤੋਂ ਹੀ ਸਟਾਰਟ ਹੁੰਦਾ। ਜਿਹੜੀ ਸ਼ੁਰੂਆਤ ਹੈ ਉਹ ਛੋਟੇ ਬਿਜ਼ਨਸ ਤੋਂ ਜਾਂ ਛੋਟੀ ਜੋਬ ਤੋਂ ਹੀ ਕੀਤੀ ਜਾ ਸਕਦੀ ਹੈ। ਜੇਕਰ ਕੋਈ ਛੋਟਾ ਕੰਮਕਾਰ ਕਾਰੋਬਾਰ ਸਟਾਰਟ ਕੀਤਾ ਹੈ ਤਾਂ ਹੌਲੀ ਹੌਲੀ ਉਹ ਵੱਡਾ ਵੀ ਹੋ ਜਾਵੇਗਾ। ਜੇਕਰ ਤੁਸੀਂ ਆਪਣੀ ਜ਼ਿੰਦਗੀ ਦੀ ਜਿਹੜੀ ਸ਼ੁਰੂਆਤ ਹੈ ਉਹ ਛੋਟੀ ਜੋਬ ਤੋਂ ਕੀਤੀ ਹੈ ਤਾਂ ਹੌਲੀ ਹੌਲੀ ਤੁਹਾਡੀ ਤਰੱਕੀ ਵੀ ਹੋ ਜਾਵੇਗੀ। ਇਸ ਲਈ ਕਦੇ ਵੀ ਡਰਨਾ ਨਹੀਂ ਚਾਹੀਦਾ ਹੈਗਾ ਕਿ ਲੋਕ ਕੀ ਕਹਿਣਗੇ। ਆਪਣੇ ਫੈਸਲਿਆਂ ਦੇ ਉੱਤੇ ਅਟਲ ਰਹੋ ਅਤੇ ਲਗਾਤਾਰ ਅੱਗੇ ਵਧਦੇ ਜਾਓ ਅਤੇ ਤੁਹਾਡਾ ਸਾਰਾ ਧਿਆਨ ਆਪਣੀ ਮੰਜ਼ਿਲ ਦੇ ਵੱਲ ਹੋਣਾ ਚਾਹੀਦਾ ਹੈ, ਨਾ ਕਿ ਲੋਕਾਂ ਵੱਲ।
ਤੀਜੀ ਗਲਤੀ ਜਿਹੜੀ ਤੁਹਾਡੇ ਤੋਂ ਹੁੰਦੀ ਹੈ ਸਵੇਰੇ ਉੱਠਦੇ ਹੀ, ਉਹ ਹੈ ਆਪਣੀ ਕਦਰ ਨੂੰ ਭੁੱਲ ਜਾਣਾ। ਖਾਸ ਕਰਕੇ ਇਹ ਗੱਲ ਔਰਤਾਂ ਤੇ ਜ਼ਿਆਦਾ ਢੁਕਦੀ ਆ। ਉਹ ਪੂਰਾ ਦਿਨ ਸਾਰੇ ਪਰਿਵਾਰ ਲਈ ਕੰਮ ਕਰਦੀਆਂ ਨੇ, ਪਰ ਉਹ ਆਪਣੀ ਕਦਰ, ਆਪਣੀ ਕੀਮਤ ਨੂੰ ਭੁੱਲ ਜਾਂਦੀਆਂ ਨੇ। ਜਦੋਂ ਤੱਕ ਤੁਸੀਂ ਆਪਣੀ ਬਾਉਂਡਰੀ ਨਹੀਂ ਬਣਾਉਂਦੇ, ਉਦੋਂ ਤੱਕ ਲੋਕ ਤੁਹਾਨੂੰ ਇਸੇ ਤਰ੍ਹਾਂ ਵਰਤਦੇ ਰਹਿਣਗੇ। ਇਸ ਲਈ ਜ਼ਰੂਰੀ ਹੈ ਆਪਣੀਆਂ ਹੱਦਾਂ ਨੂੰ ਤੈਅ ਕਰੋ, ਆਪਣੀ ਕੀਮਤ ਨੂੰ ਜਾਣੋ। ਤੁਸੀਂ ਵੀ ਕਿਸੇ ਨਾਲੋਂ ਘੱਟ ਨਹੀਂ, ਤੁਹਾਨੂੰ ਵੀ ਜ਼ਿੰਦਗੀ ਨੂੰ ਖੁੱਲ੍ਹ ਕੇ ਜਿਉਣ ਦਾ ਪੂਰਾ ਹੱਕ ਹੈ। ਦਸਵਾਂ ਪੁਆਇੰਟ ਹੈ, ਜਦੋਂ ਸਵੇਰ ਦੀ ਸ਼ੁਰੂਆਤ ਤੁਸੀਂ ਇਸ ਸੈਂਟੈਂਸ ਦੇ ਨਾਲ ਕਰਦੇ ਹੋ ਕਿ ਹੁਣ ਦੇਰ ਹੋ ਗਈ, ਇਹ ਸਭ ਤੋਂ ਵੱਡਾ ਝੂਠ ਹੈ। ਕੋਈ ਵੀ ਕੰਮਕਾਰ ਤੁਸੀਂ ਕਦੇ ਵੀ ਕਿਸੇ ਵੀ ਉਮਰ ਦੇ ਵਿੱਚ ਸਟਾਰਟ ਕਰ ਸਕਦੇ ਹੋ। ਸੁਪਨੇ ਨੇ ਜਿਹੜੇ, ਉਹਨਾਂ ਨੂੰ ਜਿੰਦਾ ਰੱਖ ਸਕਦੇ ਹੋ ਤੇ ਉਹਨਾਂ ਨੂੰ ਖੰਭ ਲਾ ਸਕਦੇ ਹੋ ਤੇ ਆਪਣੀ ਮੰਜ਼ਿਲ ਦੇ ਉੱਤੇ ਪਹੁੰਚ ਸਕਦੇ ਹੋ। ਦੇਰ ਉਸ ਦਿਨ ਹੁੰਦੀ ਹੈ ਜਦੋਂ ਤੁਸੀਂ ਕੋਸ਼ਿਸ਼ ਕਰਨੀ ਛੱਡ ਦਿੰਦੇ ਹੋ। ਹਰ ਸਵੇਰ ਹੈ ਜਿਹੜੀ, ਉਹ ਇੱਕ ਨਵਾਂ ਮੌਕਾ ਲੈ ਕੇ ਆਉਂਦੀ ਹੈ ਤੇ ਇੱਕ ਨਵੀਂ ਸ਼ੁਰੂਆਤ ਲੈ ਕੇ ਆਉਂਦੀ ਹੈ ਤੇ ਤੁਸੀਂ ਕਦੇ ਵੀ ਆਪਣੀ ਸ਼ੁਰੂਆਤ ਕਰ ਸਕਦੇ ਹੋ। ਕਦੇ ਵੀ ਇਸ ਮੌਕੇ ਨੂੰ ਖੁੰਝਣ ਨਹੀਂ ਦੇਣਾ ਚਾਹੀਦਾ। ਜੇਕਰ ਤੁਹਾਡਾ ਵੀ ਕੋਈ ਸੁਪਨਾ ਹੈ ਤਾਂ ਤੁਸੀਂ ਉਸ ਨੂੰ ਪੂਰਾ ਕਰਨ ਲਈ ਕਦੇ ਵੀ ਸ਼ੁਰੂਆਤ ਕਰ ਸਕਦੇ ਹੋ, ਸਟਾਰਟ ਕਰ ਸਕਦੇ ਹੋ। ਅਜੇ ਵੀ ਦੇਰੀ ਨਹੀਂ ਹੋਈ। ਮੇਰੇ ਦੋਸਤੋ, ਤੁਸੀਂ ਹਾਰੇ ਨਹੀਂ ਹੋ। ਤੁਸੀਂ ਆਪਣੇ ਦਿਨ ਦੀ ਸ਼ੁਰੂਆਤ ਹੈ ਜਿਹੜੀ, ਬਸ ਉਹੀ ਗਲਤ ਤਰੀਕੇ ਨਾਲ ਕਰ ਰਹੇ ਸੀ। ਸਵੇਰ ਨੂੰ ਆਪਣਾ ਦੋਸਤ ਬਣਾਓ। ਜਿਹੜਾ ਵਿਅਕਤੀ ਸਵੇਰ ਨੂੰ ਜਿੱਤ ਲੈਂਦਾ ਹੈ, ਉਹ ਵਿਅਕਤੀ ਆਪਣੀ ਜ਼ਿੰਦਗੀ ਦੀ ਹਰ ਜੰਗ ਨੂੰ ਜਿੱਤ ਲੈਂਦਾ ਹੈ। ਅੰਤ ਵਿੱਚ ਇਹੀ ਕਹਾਂਗੀ, ਵਾਹਿਗੁਰੂ ਅੱਗੇ ਅਰਦਾਸ ਕਰਦੀ ਹਾਂ ਕਿ ਵਾਹਿਗੁਰੂ ਤੁਹਾਨੂੰ ਤੁਹਾਡੇ ਅੰਦਰ ਦੀ ਤਾਕਤ ਨਾਲ ਜਾਣ ਪਹਿਚਾਣ ਕਰਵਾਵੇ, ਤੁਹਾਨੂੰ ਇਹ ਅਹਿਸਾਸ ਕਰਵਾਵੇ ਕਿ ਤੁਸੀਂ ਵੀ ਕਿਸੇ ਨਾਲੋਂ ਘੱਟ ਨਹੀਂ, ਅਜੇ ਵੀ ਦੇਰ ਨਹੀਂ ਹੋਈ, ਤੁਸੀਂ ਹੁਣ ਵੀ ਜ਼ਿੰਦਗੀ ਦੇ ਵਿੱਚ ਕਾਮਯਾਬ ਹੋ ਸਕਦੇ ਹੋ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗਿਆ ਹੋਵੇ ਤਾਂ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਹਾਈਪ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜਲਦੀ ਹੀ ਮਿਲਾਂਗੇ ਆਪਾਂ ਕਿਸੇ ਹੋਰ ਮੋਟੀਵੇਸ਼ਨਲ ਵੀਡੀਓ ਨਾਲ। Thank you for watching.